ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ। ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ। ਮੇਰੇ ਮਾਹੀਏ ਦੀ ਪੱਕੀ ਨੌਕਰੀ ਰਹਿੰਦਾ ਵਿੱਚ ਬਾਜ਼ਾਰ। ਨਿੱਕੀ ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ।
ਉਹ ਕੱਦ ਵਧਾਉਣ ਵਾਸਤੇ ਕੁੜੀਏ ਡੇਲੀ ਕਰਦੀ ਯੋਗਾ, ਨੀ ਯੋਗਾ ਯੋਗਾ ਕਰਦੀ ਕੁੜੀਏ, ਨੀ ਯੋਗਾ ਯੋਗਾ ਕਰਦੀ ਕੁੜੀਏ, ਯੋਗੇ ਕੇ ਸਾਥ ਕਿਆ ਹੋਗਾ। ਨੀ ਲਮਕ ਲਮਕ ਕੇ ਪੈਪਾ ਤੂੰ ਐ, ਤੂੰ ਤੜਾ ਲਈ ਕੂਣੀ, ਨੀ ਕਾ ਤੇਰਾ ਬਦਿਆਈ ਨੀ, ਤੂੰ ਬੌਨੀ ਦੀ ਬੌਨੀ, ਨੀ ਕਾ ਤੇਰਾ ਬਦਿਆਈ ਨੀ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆ ਮੈਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆ ਮੈਂ ਵੇਚ ਮੁੰਡਿਆ।
ਕਦੇ ਕਹਿੰਦੀ ਹੁੰਦੀ ਸੀ ਨੀ
ਸਭ ਨਿਭਾਉਂਗੀ ਰਸਮਾਂ,
ਸਮਾਂ, ਕਿੱਥੇ ਗਏ ਵਾਅਦੇ, ਉਹ ਕਿੱਥੇ ਗਈਆਂ ਕਸਮਾਂ।
ਦਿਲ ਦੇ ਕੇ ਪਿਆਰ ਵਿੱਚੋਂ ਕੋਈ ਇੰਜ ਤਾਂ ਕੱਢਦਾ ਨਾ, ਹਾਏ ਨੀ ਸੋਹਣੇ
ਨਾ ਸੋਹਣੇ ਮੁਖੜੇ ਦਾ ਕੀ ਕਰੀਏ, ਤੇਰਾ ਦਿਲ ਹੀ ਜੇ ਚੱਜਦਾ।
ਸਾਹਾਂ ਨੂੰ ਸਰੂਰ ਹੋਈ ਜਾਂਦਾ ਜਿਸ ਦਾ, ਨੈਣਾਂ ਨੂੰ ਉਹ ਦੂਰ ਤੱਕ ਨਹੀਂ ਉਹ ਦਿਸਦਾ। ਰੰਗ ਪੁੱਛਿਆ ਗੁਰੂ ਜੀ ਦੀ ਤਸਵੀਰ ਦਾ, ਹੋਇਆ ਨੀ ਦੀਦਾਰ ਅਜੇ ਉਸ ਹੀਰ ਦਾ, ਹੋਇਆ ਨੀ ਦੀਦਾਰ ਅਜੇ ਉਸ ਹੀਰ ਦਾ।
ਕੀ ਨਾਮ ਹੈ ਜੀ?
ਪਰਨੀਤ ਕੌਰ।
ਪਰਨੀਤ ਕੌਰ ਜੀ।
ਹਾਂਜੀ।
ਪਰਨੀਤ ਕੌਰ ਕੀ ਕਰਨਾ ਚਾਹੁੰਦੀ ਹੈ ਲਾਈਫ 'ਚ ਜੀ?
ਬਸ ਜੀ ਬਾਹਰ ਜਾਣਾ ਹੈ।
ਹੂੰ, ਬਾਹਰ ਜਾਣਾ, ਹੱਸ ਕੇ ਜਾਣਾ ਜੀ? ਚੰਗੀ ਗੱਲ ਹੈ ਜੀ। ਕਿਹੜੀ ਕੰਟਰੀ ਸੋਚਦੇ ਹੋ ਜੀ?
ਆਸਟ੍ਰੇਲੀਆ ਜੀ।
ਵੱਡੇ ਵੀਰੇ ਸ਼ਾਂਤੀ ਮੇਰਾ ਭਰਾ। ਕਿਹੜੀ ਕੰਟਰੀ ਸੋਚਦੇ ਹੋ ਜੀ?
ਆਸਟ੍ਰੇਲੀਆ ਜਾਣਾ ਜੀ।
ਆਸਟ੍ਰੇਲੀਆ ਜਾਣਾ ਜੀ।
ਹਾਂਜੀ।
ਚੰਗੀ ਗੱਲ ਹੈ। ਆਸਟ੍ਰੇਲੀਆ ਜਾ ਕੇ ਕੀ ਕਰੋਗੇ ਜੀ?
ਕੰਮ ਜੀ।
ਕਿਹੜਾ ਕੰਮ ਜੀ?
ਡਿਜ਼ਾਇਨਿੰਗ ਦਾ।
ਹਾਂ ਵੇ ਮਤਲਬ ਕੁੜੀ ਉਰੋਂ ਚਲੋ ਸੋਚ ਕੇ ਗਈ ਹੈ ਜੀ।
ਹਾਂਜੀ।
ਚਲੋ ਵਧੀਆ ਪੈਸਾ ਕਮਾਓ। ਕਿੱਥੇ ਪੈਸਾ ਇਨਵੈਸਟ ਕਰੋਗੇ ਪੰਜਾਬ ਦੇ ਵਿੱਚ ਜੀ?
ਪਹਿਲਾਂ ਤੇ ਜੀ ਘਰ ਤੇ ਜੀ।
ਹਾਂਜੀ, ਪਹਿਲਾਂ ਘਰ ਤੇ ਜੀ, ਫੇਰ ਜੀ?
ਹਾਂਜੀ ਹਾਂਜੀ। ਫਿਰ ਘਰ ਮੰਮੀ ਡੈਡੀ ਤੇ।
ਉਹ ਘਰ 'ਚ ਹੀ ਆ ਗਏ ਜੀ। ਅੱਛਾ ਚਲੋ ਪਹਿਲਾਂ ਘਰ ਬਣਾਓਗੇ ਵਧੀਆ, ਮਤਲਬ ਕਹਿਣ ਦਾ ਭਾਵ ਆ, ਫਿਰ ਮੰਮੀ ਡੈਡੀ ਤੇ ਪੈਸਾ ਇਨਵੈਸਟ ਕਰੋਗੇ।
ਹਾਂਜੀ। ਹਾਂਜੀ।
ਚੰਗੀ ਗੱਲ ਹੈ ਜੀ। ਕੀ ਸੋਚਿਆ ਵੀ ਯਾਰ ਡੈਡੀ ਦੀ ਆਹ ਖੁਆਇਸ਼ ਸੀ ਆ ਮੈਂ ਪੂਰੀ ਕਰਨੀ ਕਰਨੀ ਹੈ?
ਡੈਡੀ ਦੀ ਤਾਂ ਸਾਰੀਆਂ ਖੁਆਇਸ਼ਾਂ ਪੂਰੀਆਂ ਕਰਨੀਆਂ ਨੇ।
ਹਾਂ, ਤੇ ਮੰਮੀ ਦੀਆਂ ਜੀ?
ਮੰਮੀ ਦੇ ਵੀ ਕਰਨੀਆਂ ਨੇ।
ਫੇਰ ਠੀਕ ਹੈ, ਯਾਦ ਬਾਅਦ ਚ ਹੋਈ ਦੀ ਯਾਦ ਮੰਮੀ ਹੈ ਜੀ। ਚਲੋ ਕੋਈ ਚੱਕਰ ਨਹੀਂ ਜੀ। ਆਸਟ੍ਰੇਲੀਆ ਜਾਣਾ ਚਾਹੁੰਦੇ ਹੋ ਜੀ?
ਹਾਂਜੀ।
ਠੀਕ ਹੈ, ਚਲੋ ਇੱਕ ਮੈਂ ਤੁਹਾਨੂੰ ਛੋਟਾ ਜਿਹਾ ਡੇਅਰ ਦੇਵਾਂ ਜੀ।
ਹਾਂਜੀ।
ਠੀਕ ਹੈ ਜੀ, ਤੁਸੀਂ ਪੰਜਾਹ ਤੋਂ ਗਿਣਤੀ ਸਟਾਰਟ ਕਰਨੀ ਹੈ, ਪੁੱਠੀ ਬੋਲਣੀ ਹੈ ਲਗਾਤਾਰ ਫਲੋ ਦੇ ਵਿੱਚ, ਇੰਗਲਿਸ਼ ਦੇ ਵਿੱਚ ਜੀ।
ਉਧਰ ਦੇਖ ਕੇ ਬੋਲਣੀ ਹੈ, ਠੀਕ ਹੈ ਜੀ? ਜੈਸਾ ਥੋੜਾ ਕੌਨਫੀਡੈਂਸ ਹੀ ਚੈੱਕ ਕਰਨਾ ਜੀ, ਹੋਰ ਕੁਝ ਨਹੀਂ। ਗਲਤੀ ਮਲਤੀ ਹੋਈ ਦੁਬਾਰੇ ਸਟਾਰਟ ਕਰ ਦਾਂਗੇ ਜੀ।
ਪੰਜਾਹ ਤੋਂ।
ਕਿੰਨੇ ਪਾਪੀ ਨੇ ਉਹਦੀ ਚੁੱਪ ਕਰਕੇ ਵੀ ਅੜ ਗਈ ਵਿਚਾਰੀ ਹੈ।
Fifty, forty nine, forty eight, forty seven, forty six, forty five, forty four, forty three, forty two, forty one, forty, thirty nine, thirty eight, thirty seven, thirty six, thirty five, thirty four, thirty three, thirty two.
ਜੇ ਤੂੰ ਟੀਚਰ ਲੱਗੀ, ਦੁਨੀਆ ਤਬਾਹ ਗਈ। ਕੋਈ ਚੱਕਰ ਨਹੀਂ, ਚਲੋ ਇਹ ਹੈ ਵੀ ਕੌਨਫੀਡੈਂਸ ਦਿਖਾ ਰਿਹਾ ਤੁਹਾਨੂੰ। ਇੱਕ ਵਾਰੀ ਹੋਰ ਦਿੰਦੇ ਹਾਂ ਮੌਕਾ, ਠੀਕ ਹੈ ਜੀ? ਚਾਹੇ ਜਮਾ ਸਲੋ ਬੋਲ ਦਿਓ ਜੀ। ਹੋਰ ਆਪਾਂ ਇਹ ਕਲਿੱਪ ਲਾਉਂਦੇ ਨਹੀਂ ਤੁਹਾਡੀ, ਠੀਕ ਹੈ ਜੀ? ਜਿਹੜੀ ਤੁਸੀਂ ਤਾਕੜੇ ਤਰੀਕੇ ਨਾਲ ਬੋਲਾਂਗੇ, ਉਹ ਕਲਿੱਪ ਲਾਵਾਂਗੇ ਜੀ, ਠੀਕ ਹੈ? ਇੱਕ ਵਾਰੀ ਹੋਰ ਟਰਾਈ ਕਰੋ ਜੀ।
Fifty, forty nine, forty eight, forty seven, forty six, forty five, forty four, forty three, forty two, forty one, forty, thirty nine, thirty eight, thirty seven, thirty six, thirty five, thirty four, thirty three, thirty two, thirty one, thirty, twenty nine, twenty eight, twenty seven, thirty, twenty six, twenty five, twenty four, twenty three, twenty two, twenty, ninety, eighty, seventy, sixty seven, sixty, fifty, forty, thirty, twelve, eleven, ten, nine, eight, seven, six, five, four, three, two, one.
ਜੇ ਸਾਈਡ ਸੱਤਰ ਤੇ ਆ ਕੇ ਪੂਰੀ ਰੋਣ ਰੱਖੀ ਹੋ ਗਈ ਤੀ ਵੀ ਕੰਮ ਅੜੂ ਫਿਰ ਐ ਜੀ। ਕੋਈ ਚੱਕਰ ਨਹੀਂ ਜੀ। ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ ਜੀ?
ਢੱਡਰੀਆਂ ਤੋਂ ਜੀ।
ਢੱਡਰੀਆਂ ਤੋਂ ਬਿਲੋਂਗ ਕਰਦੇ ਹੋ, ਠੀਕ ਹੈ। ਸਾਡਾ ਕੈਮਰਾਮੈਨ ਵੀ ਢੱਡਰੀਆਂ ਤੋਂ ਹੀ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਨਾਮ ਕੀ ਹੈ ਵੱਡੇ ਵੀਰੇ ਤੁਹਾਡਾ?
ਸੁਖਵਿੰਦਰ ਸਿੰਘ ਵੀਰੇ।
ਸੁਖਵਿੰਦਰ ਸਿੰਘ ਬਾਈ, ਤੂੰ ਤੁਹਾਡਾ ਬਾਈ ਤੁਹਾਡਾ ਚਲੋ ਹੋ ਗਿਆ ਨਾ ਐਂਟਰੀ, ਆਪਣਾ ਮੇਨ ਲੀਡਰ ਬੰਦਾ ਆ ਗਿਆ ਤਾਂ। ਤੁਹਾਡੇ ਬਾਈ ਤੁਹਾਡਾ ਨਾਮ ਕੀ ਹੈ?
ਹਰਮਨ ਵੀਰੇ।
ਤੁਹਾਡਾ ਬਾਈ ਜੀ?
ਮਨਪ੍ਰੀਤ ਸਿੰਘ।
ਮਨਪ੍ਰੀਤ ਸਿੰਘ ਬਾਈ, ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ?
ਲੌਂਗੋਵਾਲ ਦੀ ਵੀਰੇ।
ਅੱਛਾ, ਲੌਂਗੋਵਾਲ ਤੋਂ ਹੀ ਹੋ, ਠੀਕ ਹੈ ਬਾਈ, ਠੀਕ ਹੈ। ਇਹਨਾਂ ਦੀ ਖਾਸ ਗੱਲ ਕੀ ਲੱਗਦੀ ਹੈ?
ਵੀਰੇ?
ਇਹਨਾਂ ਦੀ ਖਾਸ ਗੱਲ?
ਇਹ ਵੀਰੇ ਯਾਰ ਮੌਕੇ ਤੇ ਫੋਨ ਹੀ ਨਹੀਂ ਚੱਕਦੇ, ਕਾਹਨੂੰ ਕਹਿਣਾਗਾ। ਇਹ ਤਾਂ ਜਮਾ ਬਿਪਤਾ 'ਚ ਪਿਆ ਹੋਵਾਂ ਆ ਤਾਂ ਮਾਂ ਦਾ ਪੁੱਤ ਫੋਨ ਹੀ ਨਹੀਂ ਚੱਕਦਾ।
ਇਹ ਤਾਂ ਚੌਵੀ ਘੰਟੇ ਬਿਪਤਾ 'ਚ ਹੀ ਰਹਿੰਦਾ ਯਾਰ, ਇਹਨੂੰ ਕਦੋਂ ਮਰਜ਼ੀ ਦੇਖ ਲੈ, ਜਦੋਂ ਦੇਖੇ ਫੋਨ ਕਰਨ ਤੇ ਬਿਪਤਾ 'ਚ।
ਮਾਂ ਪਿਓ ਦੇ ਕੀ ਸ਼ੌਂਕ ਹੈ ਵੀ ਯਾਰ ਬੱਚਾ ਸਾਡਾ ਕੀ ਕਰੇ?
ਮਾਂ ਪਿਓ ਨੂੰ ਤਾਂ ਵੀਰੇ ਸ਼ੌਂਕ ਆ ਕਿ ਵਧੀਆ ਨੌਕਰੀ ਤੇ ਲੱਗ ਜੇ।
ਹੂੰ, ਫਿਰ ਕਿਹੜੀ ਨੌਕਰੀ ਸੋਚੀ ਹੈ?
ਨੌਕਰੀ ਤਾਂ ਵੀਰੇ ਯਾਰ ਜਿਹੜੀ ਮਿਲ ਗਈ ਉਹ ਤਾਂ ਕੀ ਕਹਿਣਾ, ਨਹੀਂ ਮੇਰਾ ਡ੍ਰੀਮ ਤਾਂ ਮੇਰਾ ਹੈਗਾ ਅਮਰੀਕਾ ਜਾਣ ਦਾ।
ਕੀ ਬਾਤ ਹੈ, ਸਰਪੰਚ ਦੇਸ਼ ਨੂੰ ਜਾਣਾ ਚਾਹੁੰਦਾ ਹੈ।
ਹਾਂ ਵੀਰੇ।
ਚੰਗੀ ਗੱਲ ਹੈ। ਤੁਸੀਂ ਬਾਈ?
ਅਸੀਂ ਤਾਂ ਬਈ ਇੱਥੇ ਹੀ ਧੱਕੇ ਖਾਣੇ ਨੇ ਹਜੇ ਤਾਂ।
ਆਪਾਂ ਤਾਂ ਉਰੀ ਆ।
ਹਜੇ ਤਾਂ ਇੱਥੇ ਹੀ ਨਿਆਰੇ ਲੈਣੇ ਨੇ ਹਜੇ, ਜਿਹੜੇ ਉਰੇ ਮੱਚਦੇ ਨੇ ਹੋਰ ਸਮਾਰ ਕੇ ਮਚਾ ਮਚੂ ਕੇ ਫੇਰ ਹੀ ਨਿਕਲਾਂਗੇ ਉਰੋਂ ਤਾਂ ਅਸੀਂ ਤਾਂ।
ਜੇ ਤੇਰੇ ਕੋਲੇ ਪੈਸਾ, ਮੇਰੇ ਕੋਲੇ ਪੈਸਾ, ਮੈਨੂੰ ਪੰਜਾਹ ਪੁੱਛਣਗੇ ਇੱਥੇ ਜੀ ਜੀ ਕਰਨਗੇ। ਇੱਥੇ ਮੈਂ ਨੰਗ ਹੋਵਾਂ, ਮਾੜਾ ਮੋਟਾ ਦਿਹਾੜੀਦਾਰ ਬੰਦਾ ਹੋਵਾਂ ਨਾ, ਇੱਥੇ ਕਹਿਣਾ ਕਿੱਥੇ ਆ ਗਿਆ ਯਾਰ, ਕਿੱਥੇ ਮੱਥੇ ਲੱਗ ਗਿਆ ਇਹ, ਇਹ ਤੋਂ ਕੀ ਕਰਾਉਣਾਗਾ। ਯਾਰ ਵੀ ਨਹੀਂ ਬਣਦੇ ਗਰੀਬ ਬੰਦੇ ਤੇ, ਤੈਨੂੰ ਅਸਲ ਗੱਲ ਦੱਸਾਂ।
ਯਾਰੀ ਵੀ ਤਕੜੇ ਨਾਲ ਹੀ ਪੁੱਗਦੀ ਹੁੰਦੀ ਆ।
ਬਿਲਕੁਲ ਬਾਈ। ਤੇ ਆਪਾਂ ਕਹਿੰਦੇ ਵੀ ਰਿਸ਼ਤੇਦਾਰਾਂ ਦੀ ਗੱਲਬਾਤ ਕਰੀ ਵੀ ਰਿਸ਼ਤੇਦਾਰ ਕਹਿੰਦੇ ਮਾੜੇ ਸਮੇਂ 'ਚ ਸਾਥ ਨਹੀਂ ਦਿੰਦੇ, ਇਹ ਗੱਲ ਕਿੰਨੀ ਕੁ ਸੱਚਾਈ ਹੈ ਬਾਈ?
ਹੂੰ ਨਾ ਵੀਰੇ ਯਾਰ, ਆਪਾਂ ਐਵੇਂ ਕਹੀਏ, ਸਾਡੇ ਵਾਲਿਆਂ ਨੇ ਤਾਂ ਦਿੱਤਾ ਯਾਰ, ਮੇਰੇ ਚਾਚੇ ਤਾਏ ਆਪਾਂ ਐਵੇਂ ਕਹਿ ਦਈਏ ਹਨਾ, ਹੋਰ ਦੂਰ ਦੀ ਦੂਰ ਤਾਂ ਯਾਰ ਅਗਲਾ ਹਰ ਇੱਕ ਹੀ ਖਾਰ ਖਾਂਦਾ ਹੁੰਦਾ ਹਨਾ, ਜੇ ਆਪਾਂ ਪਰੇ ਲੰਘ ਜਾਈਏ।
ਹੂੰ ਬਿਲਕੁਲ ਬਾਈ। ਹੂੰ
ਬਟ ਐ ਸਾਡੇ ਚਾਚੇ ਤਾਏ ਪੂਰੇ ਐਨ ਹਿੱਕ ਤਾਣ ਕੇ ਸਾਡੇ ਨਾਲ ਖੜੇ ਨੇ, ਖੜਦੇ ਰਹਿੰਦੇ ਨੇ ਵੀਰੇ, ਹੁਣ ਵੀ ਖੜਦੇ ਨੇ ਪੂਰੇ ਐਨ, ਪਿਆਰਾ ਸਾਡਾ ਤਾਂ।
ਹੂੰ ਕਿਆ ਬਾਤ ਹੈ ਬਈ।
ਹਾਂ, ਜੁਆਇੰਟ ਫੈਮਿਲੀ ਆ ਵੀਰੇ, ਪੂਰਾ ਪਿਆਰ ਰੱਖਦੇ ਆਪਾਂ।
ਜੁਆਇੰਟ ਫੈਮਿਲੀ ਹੈ ਬਾਈ? ਹੂੰ ਇੱਕ ਬਈ ਆ ਜੁਆਇੰਟ ਫੈਮਿਲੀ ਸਰਕਲ ਵੀ ਹੁਣ ਬਹੁਤ ਘਟਦਾ ਜਾਂਦਾ ਹੈਗਾ।
ਘਟਦਾ ਵੀਰੇ, ਬਹੁਤ ਘੱਟ ਰਿਹਾ ਹੈਗਾ। ਇਹ ਉਂਗਲਬਾਜ਼ ਘਟਾਉਂਦੇ ਨੇ ਵੀਰੇ, ਬੰਦਾ ਨਹੀਂ ਘਟਾਉਂਦਾ ਹੈਗਾ।
ਹੂੰ
ਆਪਸ ਵਿੱਚ ਹੁਣ ਚਾਚੇ ਤਾਇਆਂ ਦੇ ਪੁੱਤਾਂ 'ਚ ਕਿਹੜਾ ਕੋਈ ਫਰਕ ਹੁੰਦਾ?
ਹੂੰ
ਕੋਈ ਨਹੀਂ ਹੁੰਦਾ। ਇੱਥੇ ਮੇਰੇ ਵੀ ਤੇਰੇ ਵਰਗਾ ਉਂਗਲੀ ਲਾ ਦਿੰਦਾ ਵੀ ਫਲਾਣੇ ਨੇ ਉਹ ਤੇਰੇ ਭਾਈ ਨੇ ਉੱਥੇ ਐਂ ਕਰਤਾ, ਉਹ ਆ ਕੇ ਕਹਿੰਦਾ ਯਾਰ ਤੂੰ ਐਂ ਕਿਉਂ ਕਰਤਾ, ਅਗਲੇ ਦੀ ਉਂਗਲਾਂ ਤੇ ਚੜ੍ਹਦੇ ਨੇ।
ਹੂੰ ਹੂੰ
ਗੱਲ ਐਂ ਹੁੰਦੀ ਆ, ਉੱਥੇ ਲੜਾਈ ਵਧ ਜਾਂਦੀ ਆ, ਘਰਾਂ 'ਚ ਫਿੱਕ ਪੈ ਜਾਂਦੀ ਆ। ਨਹੀਂ ਅਗਲੀ ਬਗਾਨੀ ਦੀ ਆ ਕੇ ਪਾ ਦਿੰਦੀ ਆ ਥੋੜ੍ਹਾ ਮੋਟਾ ਜਿਹੜਾ ਹੁੰਦਾ ਯਾਰ, ਉਹ ਨਹੀਂ ਸੋਚ ਵਿਚਾਰ ਕਰਦੀਆਂ।
ਹੂੰ ਵੀ ਚਲੋ ਜ਼ਿੰਦਗੀ ਵਧੀਆ, ਮੋਹ ਪਿਆਰ ਸਭ ਨਾਲ ਬਣਿਆ ਹੋਇਆ ਬਾਈ, ਖੁਸ਼ ਹੋ ਲਾਈਫ ਦੇ ਵਿੱਚ?
ਬਣਿਆ ਵੀਰੇ ਪੂਰਾ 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 ਪੂਰਾ।
ਕੋਈ ਗੱਲ ਲੱਗਦੀ ਵੀ ਯਾਰ ਆਹ ਜ਼ਿੰਦਗੀ 'ਚ ਦੁੱਖ ਬਹੁਤ ਆਇਆ ਸੀ, ਇਹਨੇ ਬੜਾ ਉਦੋਂ ਹਾਰਡ ਕੀਤਾ?
ਦੁੱਖ ਵੀਰੇ ਇਹਦੇ ਯਾਰ ਪਾਰਟ ਨੇ ਲਾਈਫ ਦੇ।
ਹਾਂ
ਬੰਦਾ ਜਿਹੜਾ ਹੱਸ ਕੇ ਚੱਲ ਲੂਗਾ ਉਹ ਕਾਮਯਾਬ ਹੋ ਜਾਊਗਾ ਮਾੜਾ ਮੋਟਾ। ਨਹੀਂ ਕੀ ਹੈ, ਬੰਦਾ ਦੁੱਖ ਨਾਲ ਯਾਰ ਰੋ ਕੇ ਵੀ ਕੱਟਣਾ, ਹੱਸ ਕੇ ਵੀ ਕੱਟਣਾ ਆਪਾਂ ਹਨਾ।
ਹੂੰ
ਰੋ ਕੇ ਕੱਟੂਗਾ ਜਿਹੜਾ ਬੰਦਾ ਉਹ ਤੇ ਹੋਰ ਪੈ ਜਾਣਗੇ, ਜਿਹੜਾ ਹੱਸ ਕੇ ਕੱਟੂਗਾ ਬਾਪਾ ਵੀ ਦੇਖਦਾ ਯਾਰ ਅੱਜ ਨਹੀਂ ਕੱਲ੍ਹ ਦੇਖੂਗਾ ਤਾਂ ਹੈਗਾ।
ਹੂੰ ਹੂੰ ਬਿਲਕੁਲ ਵੀ ਬਿਲਕੁਲ, ਬਹੁਤ ਸੋਹਣੀ ਗੱਲਬਾਤ।
ਗੱਲ ਐ ਹੁੰਦੀ ਆ। ਹਾਂਜੀ।
ਸੋ ਇੱਥੇ ਅਸੀਂ ਇੱਕ ਸੁਨੇਹਾ ਮਿੱਤਰੋ ਜ਼ਰੂਰ ਦੇ ਦੀ ਵੀ ਵੀ ਕਿਤੇ ਨਾ ਕਿਤੇ ਜਿਹੜੀਆਂ ਜੁਆਇੰਟ ਫੈਮਿਲੀ ਮਿੱਤਰੋ ਘਟਦੀਆਂ ਜਾਂਦੀਆਂ ਨੇ, ਸੋ ਇੱਕ ਚੰਗਾ ਸੁਨੇਹਾ ਬਾਈ ਵੱਲੋਂ ਦਿੱਤਾ ਗਿਆ ਵੀ ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਰਹੋ, ਇਕੱਠੇ ਰਹੋ, ਹਨਾ। ਵੀ ਜਿਵੇਂ ਬਾਈ ਹੋਣ, ਚਲੋ ਚਾਚੇ ਦਾ ਸਭ ਦਾ ਪਿਆਰ ਹੈ, ਇਹ ਜ਼ਰੂਰੀ ਹੁੰਦਾ, ਇਹ ਆਪਣੇ ਹੱਥ ਹੈ ਮਿੱਤਰੋ, ਹਨਾ। ਸੋ ਆਪਦਾ ਜਿਹੜਾ ਪਿਆਰ ਇਸੇ ਤਰੀਕੇ ਨਾਲ ਪਰਿਵਾਰਾਂ ਨਾਲ, ਚਾਚੇ ਤਾਏ ਨਾਲ ਬਣਾ ਕੇ ਰੱਖੋ। ਸੋ ਬਾਈ ਬਹੁਤ ਸੋਹਣੀ ਗੱਲਬਾਤ ਹੈ, ਕੋਈ ਹੋਰ ਕੋਈ ਗੱਲਬਾਤ ਬਾਈ ਸ਼ੇਅਰ ਕਰਨਾ ਚਾਹੁੰਦੇ ਹੋ?
ਇਹ ਮਣੀ ਕਹਿੰਦਾ ਸੀ ਯਾਰ ਗਾਣਾ ਗਾਉਣਾ, ਆ ਜਾ ਮਣੀ, ਆ ਜਾ
ਆ ਜਾਓ ਬਾਈ, ਆ ਜਾਓ, ਇੱਕ ਦੋ ਮਿੰਟ ਦੀ ਗੱਲਬਾਤ ਹੈ ਜ਼ਰੂਰ ਬਾਈ ਤਾੜੀਆਂ ਲਾਓ।
ਗਵਾਉਂਗਾ ਤੇਰੀ ਪੂਰੀ ਫੀਲਿੰਗ। ਹੋ ਤੂੰ ਕਹਿੰਦੀ ਹੁੰਦੀ ਸੀ ਨੀ ਸਭ ਤੂੰ ਕਿਵੇਂ ਜਾਂਦਾ
ਸਭ ਤੋੜੂਗੀ ਵਾਅਦੇ, ਕਿੱਥੇ ਗਈਆਂ ਕਸਮਾਂ?
ਨਾ ਨਾ, ਤੂੰ ਕਹਿੰਦੀ ਹੁੰਦੀ ਸੀਗੀ ਸਭ ਨਿਭਾਉਂਗੀ ਰਸਮਾਂ, ਕਿੱਥੇ ਗਏ ਵਾਅਦੇ, ਕਿੱਥੇ ਗਈਆਂ ਕਸਮਾਂ।
ਹਾਂ ਹਾਂ ਹੂੰ
ਆ ਫੜ, ਤੂੰ ਹੀ ਫੜ ਲੈ।
ਤੂੰ ਹੀ ਫੜਦਾ ਕਰ। ਚੱਲ ਕਦੇ ਕਦੇ ਕਹਿੰਦੀ ਹੁੰਦੀ ਸੀ
ਕਿਵੇਂ ਜਿੱਥੇ ਮੈਂ ਖੜਾ ਉੱਥੇ ਚੱਕਦੀ। ਹਾਂ, ਕਦੇ ਕਹਿੰਦੀ ਹੁੰਦੀ ਸੀ ਨੀ ਸਮਾਂ ਕਿੱਥੇ ਗਏ ਵਾਦੇ, ਉਹ ਕਿੱਥੇ ਗਈਆਂ ਕਸਮਾਂ, ਕਿ
ਸਭ ਨਿਭਾਉਂਗੀ ਰਸਮਾਂ, ਕਿੱਥੇ ਗਏ ਕਿੱਥੇ ਗਈਆਂ ਕਸਮਾਂ। ਦਿਲ ਦੇ ਕੇ ਪਿਆਰ ਵਿੱਚੋਂ ਕੋਈ ਇੰਜ ਤਾਂ ਕੱਢਦਾ ਨਾ, ਹਾਏ ਨੀ ਸੋਹਣੇ ਮੁਖੜੇ
ਨਾ ਸੋਹਣੇ ਮੁਖੜੇ ਦਾ ਕੀ ਕਰੀਏ, ਤੇਰਾ ਦਿਲ ਹੀ ਜੇ ਚੱਜਦਾ।
ਤੇਰਾ ਦਿਲ ਹੀ ਜੇ ਚੱਜਦਾ, ਹਾਏ ਨੀ
ਸੋਹਣੇ ਮੁਖੜੇ ਦਾ ਕੀ ਕਰੀਏ, ਤੇਰਾ ਦਿਲ ਹੀ ਜੇ ਚੱਜਦਾ।
ਕਿਆ ਬਾਤ ਹੈ ਬਾਈ ਯਾਰ, ਬਹੁਤ ਸੋਹਣੀ।
ਬਸ।
ਕਿਹਨੂੰ ਹੋ ਪੀਜੀਆਈ ਤੋਂ ਥੱਲੇ ਨਾ ਕਿਸੇ ਪਾਉਣਾ ਹੱਥ ਨੀ, ਐਨਾ ਘੁੰਮਦਾ ਨੀ ਦੇਖਿਆ ਦਿਮਾਗ ਜੱਟ ਦਾ। ਹੋ ਰਾਤੀ ਅਨਨੋਨ ਨੰਬਰ ਤੋਂ ਆਈ ਕਾਲ ਵੇ, ਕਹਿੰਦੇ ਚੱਕਣਾ ਫਿਰੇ ਜੋ ਤੇਰਾ ਟਾਈਮ ਚੱਕਦਾ।
ਰਾਤੀ ਅਨ
ਨੌਨ ਨੰਬਰ ਤੋਂ ਆਈ ਕਾਲ ਵੇ, ਕਹਿੰਦੇ ਚੱਕਣਾ ਫਿਰੇ ਜੋ ਤੇਰਾ ਟਾਈਮ ਚੱਕਦਾ। ਹੋ ਪੀਜੀਆਈ ਤੋਂ ਥੱਲੇ ਨਾ ਕਿਸੇ ਪਾਉਣਾ ਹੱਥ ਨੀ, ਐਨਾ ਘੁੰਮਦਾ ਨੀ ਦੇਖਿਆ ਦਿਮਾਗ ਜੱਟ ਦਾ। ਧੰਨਵਾਦ।
ਧੰਨਵਾਦ।
Thank you so much ਕਾਕਾ। ਨਾਮ ਕੀ ਹੈ ਜੀ?
ਕਮਲਪ੍ਰੀਤ ਕੌਰ।
ਕਮਲਪ੍ਰੀਤ ਕੌਰ। ਕਮਲਪ੍ਰੀਤ, ਇੱਕ ਛੋਟੀ ਜੀ ਬੁਝਾਰਤ ਪਾਉਣ ਦੀ ਕੋਸ਼ਿਸ਼ ਕਰਦਾ, ਜਵਾਬ ਦੇਣ ਦੀ ਕੋਸ਼ਿਸ਼ ਕਰਿਓ, ਠੀਕ ਹੈ ਜੀ? ਲੰਬੀਆਂ ਲੰਬੀਆਂ ਤਾਰਾਂ ਵਿੱਚ ਫਿਰਨ ਹਜ਼ਾਰਾਂ ਕਾਰਾਂ ਜੀ।
ਹਾਂਜੀ।
ਦੁਬਾਰੇ ਫੇਰ ਪਾਉਣਾ ਜੀ, ਸੁਣਨ ਦੀ ਕੋਸ਼ਿਸ਼ ਕਰਿਓ ਜੀ। ਲੰਬੀਆਂ ਲੰਬੀਆਂ ਤਾਰਾਂ ਵਿੱਚ ਫਿਰਨ ਹਜ਼ਾਰਾਂ ਕਾਰਾਂ ਜੀ। ਸਿਰ ਤੱਕ ਜ਼ੋਰ ਮਾਰ ਕੇ ਦੇਖੋ ਜੀ। ਕੀ ਹੈ ਜੀ ਆਨਸਰ ਜੀ? ਨਹੀਂ, ਸਵਾਲ ਬਾਰੇ ਸੁਣੋ ਜੀ। ਲੰਬੀਆਂ ਲੰਬੀਆਂ ਤਾਰਾਂ ਜੀ ਵਿੱਚ ਫਿਰਨ ਹਜ਼ਾਰਾਂ ਕਾਰਾਂ ਜੀ।
ਪਤਾ ਹੈ ਸਰ।
ਫਿਰ ਪਤਾ ਹੈਗੇ ਨੇ, ਉਹੀ ਪੁੱਛ ਰਹੇ ਹਾਂ ਜੀ। ਹੈ ਨਹੀਂ ਜੂਆਂ ਜੀ? ਠੀਕ ਹੈ ਜੀ, ਚਲੋ।
ਪਤਾ ਸੀ।
ਤਾਂ ਹੀ ਨਹੀਂ ਪਤਾ, ਮਤਲਬ ਤੁਹਾਡੇ ਹੈਗੇ ਨਾ, ਤੁਹਾਨੂੰ ਪਤਾ ਸੀ।
ਇਹਦੇ ਹੋਣੀ।
ਚਲੋ ਕੋਈ ਨਹੀਂ, ਮਜ਼ਾਕ ਕਰਦੇ ਆ। ਤੁਹਾਡਾ ਨਾਮ ਕੀ ਸੀਗਾ ਜੀ?
ਕਮਲਪ੍ਰੀਤ ਕੌਰ।
ਤੁਹਾਡਾ ਨਾਮ ਕੀ ਹੈ ਜੀ?
ਸੁਖਪਾਲ ਕੌਰ।
ਸੁਖਪਾਲ ਕੌਰ ਜੀ। ਕੀ ਪਾਉਣੀ ਹੈ ਜੀ ਇਹਨੇ ਜੀ?
ਬੋਲੀ ਹੈ ਸਾਡੀ।
ਇਕੱਠੇ ਇਕੱਠਿਆਂ ਨੇ ਪਾਉਣੀ ਹੈ ਜੀ?
ਆਹ ਵਾਲੀ ਰਮਨ।
ਆਉਣ ਦੋ ਜੀ, ਆਉਣ ਦੋ, ਬੁਲਾਓ, ਸਾਰਾ ਗਰੁੱਪ ਬੁਲਾਓ ਜੀ।
ਤਾਵੇ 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 ਰਾਹ ਪਟਿਆਲੇ ਦੇ, ਮੁੰਡਾ ਪੜ੍ਹਨ ਕਾਲਜ ਨੂੰ ਜਾਵੇ, ਰਾਹ ਵਿੱਚ ਕੁੜੀ ਟੱਕਰੀ, ਬੱਲੇ, ਰਾਹ ਵਿੱਚ ਕੁੜੀ ਟੱਕਰੀ, ਮੁੰਡਾ ਦਿਲ ਦਾ ਹਾਲ ਸੁਣਾਵੇ ਨੀ ਜਦ ਮੁੰਡਾ ਫੇਲ ਹੋ ਗਿਆ, ਬੱਲੇ, ਜਦ ਮੁੰਡਾ ਫੇਲ ਹੋ ਗਿਆ, ਮੁੰਡਾ ਕੁੜੀ ਨੂੰ ਸਹਿਣ ਤਾਂ ਮਾਰੇ, ਫੇਲ ਕਰਾਤਾ ਨੀ ਤੂੰ ਲੰਮੀਏ ਮੁਟਿਆਰੇ ਨੀ ਫੇਲ ਕਰਾਤਾ ਨੀ ਤੂੰ ਲੰਮੀਏ ਮੁਟਿਆਰੇ ਨੀ ਫੇਲ ਕਰਾਤਾ ਨੀ।
ਕਿਆ ਬਾਤ ਹੈ ਜੀ। ਇੱਕ ਅੱਧੀ ਬੋਲੀ ਹੋਰ ਆਉਣ ਦਿਓ ਜੀ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਲੈ ਮਿੱਤਰੋ, ਇੱਕ ਬੋਲੀ ਪਾ ਦਈਏ ਫਿਰ। ਉਹ ਕੱਦ ਵਧਾਉਣ ਵਾਸਤੇ ਕੁੜੀਏ ਡੇਲੀ ਕਰਦੀ ਯੋਗਾ, ਨੀ ਯੋਗਾ ਯੋਗਾ ਕਰਦੀ ਕੁੜੀਏ, ਨੀ ਯੋਗਾ ਯੋਗਾ ਕਰਦੀ ਕੁੜੀਏ, ਯੋਗੇ ਕੇ ਸਾਥ ਕਿਆ ਹੋਗਾ। ਨੀ ਲਮਕ ਲਮਕ ਕੇ ਪੈਪਾ ਤੂੰ ਹੈ, ਤੂੰ ਤੜਾ ਲਈ ਕੂਣੀ, ਨੀ ਕਾ ਤੇਰਾ ਪਦਿਆ ਨੀ, ਤੂੰ ਬੌਨੀ ਦੀ ਬੌਨੀ, ਨੀ ਕਾ ਤੇਰਾ ਪਦਿਆ ਨੀ। ਆਉਣ ਦੋ ਜੀ, ਆਉਣ ਦੋ, ਆਉਣ ਦੋ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਆਵਾਂ ਵੇਚ ਮੁੰਡਿਆ।
ਲੈ ਮਿੱਤਰੋ, ਗਰਾਰੀ ਹੁਣ ਕਸੂਤੀ ਅੜ ਗਈ।
ਮੇਰੀ ਚੁੰਨੀ ਦੇ ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ, ਮੇਰੀ ਚੁੰਨੀ ਦੇ ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ, ਮਾਰਾ ਕੀ ਮਾਰਦਾ ਲਲਕਾਰੇ ਵੇ ਮੈਂ ਵੀ ਕੁੜੀ ਸ਼ੇਰੋਂ ਪਿੰਡ ਦੀ, ਮਾਰੂ ਘੋਟ ਨਾ ਦਿਖਾ ਦੂੰ ਤੰਬੂ ਤਾਰੇ ਵੇ ਮੈਂ ਵੀ ਕੁੜੀ ਸ਼ੇਰੋਂ ਪਿੰਡ ਦੀ।
ਤੇ ਆਉਣ ਦੇ ਭੈਣ ਮੇਰੀ, ਬੋਲੀ ਵਾਲਾ ਕਨਸੈਪਟ ਆਉਣ ਦੋ ਜੀ। ਆਪਾਂ ਵੀਡੀਓ ਦੀ ਜਿਹੜੀ ਐਂਡਿੰਗ ਹੈ ਬੋਲੀ ਵਾਲੀ ਕਰਾਂਗੇ।
ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ, ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ, ਮੇਰੇ ਮਾਹੀਏ ਦੀ ਪੱਕੀ ਨੌਕਰੀ ਰਹਿੰਦਾ ਵਿੱਚ ਬਾਜ਼ਾਰ।
ਨਿੱਕੀ ਕੀ ਕਰਦਾ?
ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ।
ਉਹ ਮਾਂ ਕਹਿੰਦੀ ਕੁੜੀ ਵੀਹ ਸਾਲ ਦੀ, ਨਾ ਰੱਖਿਆ ਏ ਬਾਣੀ ਨੀ, ਚੁੱਲ੍ਹਾ ਚੌਂਕਾ ਆਪੇ ਕਰਨਾ, ਹਾਲੇ ਉਮਰ ਨਿਆਣੀ। ਧਿਆਨ ਨਾਲ ਮਾੜਾ ਜਿਹਾ, ਠੀਕ ਹੈ ਜੀ। ਉਹ ਕਹਿੰਦੇ ਮਾਂ ਕਹਿੰਦੀ ਕੁੜੀ ਵੀਹ ਸਾਲ ਦੀ, ਨਾ ਰੱਖਿਆ ਏ ਬਾਣੀ ਨੀ, ਚੁੱਲ੍ਹਾ ਚੌਂਕਾ ਆਪੇ ਕਰਨਾ, ਹਾਲੇ ਉਮਰ ਨਿਆਣੀ ਨੀ, ਸਬਜ਼ੀ ਧਰਦੀ ਨੇ ਪਿੰਡੀਆਂ 'ਚ ਪਾਤਾ ਪਾਣੀ ਨੀ, ਸਬਜ਼ੀ ਪਿੰਡੀਆਂ 'ਚ ਪਾਤਾ ਪਾਣੀ ਨੀ, ਸਬਜ਼ੀ ਧਰਦੀ ਨੇ। ਆਉਣ ਦੋ ਜੀ, ਆਉਣ ਦੋ, ਆਉਣ ਦੋ ਜੀ।
ਰਾਈਏ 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 ਮੱਚਦੇ ਲੋਕਾਂ ਤੇ, ਪੀਪਾ ਤੇਲ ਦਾ ਪਾਈਏ ਮੱਚਦੇ ਲੋਕਾਂ ਤੇ, ਪੀਪਾ ਤੇਲ ਦਾ ਪਾਈਏ ਮੱਚਦੇ ਲੋਕਾਂ ਤੇ।
ਉਹ ਜੇ ਮੁੰਡਿਆ ਬੇਕੰਮ ਕਰਦੀ ਵੇਖਣਾ, ਉਹ ਜੇ ਮੁੰਡਿਆ ਬੇਕੰਮ ਕਰਦੀ ਵੇਖਣਾ, ਬੱਠਲ ਲੈ ਦੇ ਲੋਹੇ ਦਾ ਨੀ ਮੈਨੂੰ ਭਰ ਕੇ ਚਕਾ ਦੇ ਗੋਹੇ ਦਾ, ਨੀ ਮੈਨੂੰ ਭਰ ਕੇ ਚਕਾ ਦੇ ਗੋਹੇ ਦਾ, ਨੀ ਮੈਨੂੰ ਭਰ ਕੇ ਚਕਾ ਦੇ।
ਅਸੀਂ ਵੀ ਛੜਿਆਂ ਤੇ ਪਾਉਣਾ ਚਾਹੁੰਦੇ ਹਾਂ ਇੱਕ ਬੋਲੀ।
ਆਉਣ ਦੋ ਜੀ, ਆਉਣ ਦੋ, ਆਉਣ ਦੋ ਜੀ।
ਸਾਬਣ ਸੋਡਾ ਮੈਲ ਬਥੇਰੀ, ਸਾਬਣ ਸੋਡਾ ਮੈਲ ਬਥੇਰੀ, ਦੁੱਖ ਤੀਵੀਂ ਦਾ ਰੋਵੇ ਛੜੇ ਵਿਚਾਰੇ ਦਾ, ਕੌਣ ਚਾਦਰਾ ਧੋਵੇ ਛੜੇ ਵਿਚਾਰੇ ਦਾ।
ਕਹਿੰਦੇ ਬਈ ਰਾਤੀ ਛੜੇ ਨੂੰ ਸੁਪਨਾ ਆਇਆ, ਛੜਾ ਛੜੇ ਨੂੰ ਦੱਸਦਾ। ਬਈ ਰਾਤੀ ਛੜੇ ਨੂੰ ਸੁਪਨਾ ਆਇਆ, ਛੜਾ ਛੜੇ ਨੂੰ ਦੱਸਦਾ, ਕਹਿੰਦਾ ਸੁਪਨੇ ਵਿੱਚ ਮੇਰਾ ਵਿਆਹ ਹੋ ਗਿਆ, ਕਹਿੰਦਾ ਸੁਪਨੇ ਵਿੱਚ ਮੇਰਾ ਵਿਆਹ ਹੋ ਗਿਆ। ਉਹ ਨੀਵਾਂ ਹੋ ਹੋ ਹੱਸਦਾ ਨੀ, ਦਿਨ ਚੜੇ ਪੱਟਿਆ ਗਿਆ, ਚੰਗਾ ਭਲਾ ਘਰ ਬਸਦਾ, ਦਿਨ ਚੜੇ ਪੱਟਿਆ ਗਿਆ।
ਸੋਹਣੀ ਜੀ ਪੱਗ ਬੰਨਦਾ ਮੁੰਡਿਆ, ਸੋਹਣੀ ਜੀ ਪੱਗ ਬੰਨਦਾ ਮੁੰਡਿਆ, ਕਾਲੀ ਫਿਫਟੀ ਲਾ ਕੇ ਵੇ ਭਾਂਤ ਭਾਂਤ ਦੇ ਪਾਉਣਾ ਕੱਪੜੇ, ਭਾਂਤ ਭਾਂਤ ਦੇ ਪਾਉਣਾ ਕੱਪੜੇ, ਪਾਉਣੀ ਬਾਹਰ ਖਾ ਕੇ ਵੇ ਤੂੰ ਮੇਰੇ ਮਨ ਲੱਗਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮਨ ਲੱਗਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮਨ ਲੱਗਿਆ।
ਸਾਹਾਂ ਨੂੰ ਸਰੂਰ ਹੋਈ ਜਾਂਦਾ ਜਿਸ ਦਾ, ਨੈਣਾਂ ਨੂੰ ਉਹ ਦੂਰ ਤੱਕ ਨਹੀਂ ਉਹ ਦਿਸਦਾ, ਰੰਗ ਪੁੱਛੇ ਅੰਗਰੂ ਜਿਹਦੀ ਤਸਵੀਰ ਦਾ, ਹੋਇਆ ਨੀ ਦੀਦਾਰ ਅਜੇ ਉਸ ਹੀਰ ਦਾ, ਹੋਇਆ ਨੀ ਦੀਦਾਰ ਅਜੇ ਉਸ ਹੀਰ ਦਾ।
ਕਿਆ ਬਾਤ ਹੈ। ਕੋਈ ਹੋਰ ਕੋਈ ਕੁੜੀ ਜਾਂ ਕੋਈ ਮੁੰਡਾ ਹੈਗਾ ਲਾਸਟ ਤੇ ਜੀ? ਆਓ ਜੀ, ਆਓ ਜੋ ਬੋਲੀ ਪਾਓ ਜੀ, ਤੁਹਾਡਾ ਹੀ ਸ਼ੋਅ ਹੈ ਜੀ।
ਤੂੰ ਤਾਂ ਮੁੰਡਿਆ ਬੋਲੀ ਪਾਈ, ਤੂੰ ਤਾਂ ਮੁੰਡਿਆ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ। Thank you.
ਇਹ ਬੋਲਦੀ ਨਹੀਂ ਤਾਂ ਮੈਨੂੰ ਟੋੜੀ ਮਾਰ ਕੇ ਗਈ ਹੈ। ਬਹੁਤ ਸੋਹਣੀ ਬੋਲੀ ਜੀ, ਬਹੁਤ। ਸੋ ਲਾਸਟ ਤੇ ਦੇਖੋ, ਮੈਂ ਦੁਬਾਰਾ ਫੇਰ ਕਹਿਦਾ ਹੈਗੇ ਤਾਂ ਆਜੋ ਵੀਰੇ, ਜਲਦੀ ਆਜੋ, ਕੋਈ ਚੱਕਰ ਨਹੀਂ। ਪਤਾ ਕੀ ਗੱਲ, ਇੱਥੇ ਇਹੀ ਬਹੁਤ ਵੱਡੀ ਗੱਲ ਹੈ ਵੀ ਕੁੜੀ ਨੇ ਬਾ- ਨਾ- ਮੌਕੇ ਜਿਹੜਾ ਕੌਨਫੀਡੈਂਸ ਕਹੇ, ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਸੋ ਆਉਣ ਤੋਂ ਭੈਣ ਮੇਰੀ ਹੈ ਜ਼ਰੂਰ।
ਉਹਦੇ ਨਾਲ ਕਦੇ ਯਾਰੀ ਨਾ ਲਾਈਏ ਜਿਹਦੇ ਵਿੱਚ ਗਰੂਰ ਹੋਵੇ। ਮਾਂ ਬਾਪ ਨੂੰ ਕਦੇ ਬੁਰਾ ਨਾ ਆਖੀਏ, ਭਾਵੇਂ ਲੱਖ ਉਹਨਾਂ ਦਾ ਕਸੂਰ ਹੋਵੇ। ਬੁਰੇ ਰਸਤੇ ਕਦੇ ਨਾ ਜਾਈਏ, ਭਾਵੇਂ ਮੰਜ਼ਿਲ ਕਿੰਨੀ ਹੀ ਦੂਰ ਹੋਵੇ, ਭਾਵੇਂ ਮੰਜ਼ਿਲ ਕਿੰਨੀ ਹੀ ਦੂਰ ਹੋਵੇ।